ਕਰਤੇ ਤੇਰੀ ਟੇਕਾ। ਹੇ ਵਾਹਿਗੁਰੂ ਜੀ, ਸਾਰਿਆਂ ਨੂੰ ਹੀ ਤੁਹਾਡੀ ਟੇਕ ਜੇ, ਸਾਰਿਆਂ ਨੂੰ ਤੁਹਾਡੀ ਆਸਰਾ ਜੇ, ਸਾਰਿਆਂ ਨੂੰ। ਤੇ ਜਿਹੜਾ ਜਿਹੜਾ ਮਾਲਕ ਦਾ ਟੇਕ ਆਸਰਾ ਰੱਖਦਾ ਹੈ ਨਾ ਜੀ, ਮਾਲਕ ਸਾਰਿਆਂ ਦਾ ਹੀ ਉਹਨੂੰ ਫਿਕਰ ਹੈ ਜੀ। ਚੌਰਾਸੀ ਲੱਖ ਜੋਨ ਉਪਾਈ, ਰਿਜਕ ਦਿਆ ਸਭਹੂ ਕੋ ਤਦਕਾ। ਦੇ ਭਲੇ ਪਰਮਾਤਮਾ ਨੇ ਸਾਰੇ ਜੀਵਾਂ ਨੂੰ ਪੈਦਾ ਕਰਕੇ ਸਾਰਿਆਂ ਨੂੰ ਰਿਜ਼ਕ ਵੀ ਦਿੱਤਾ ਹੋਇਆ ਹੈ। ਅਸੀਂ ਤੇ ਨਾ ਐਵੇਂ ਚਿੰਤਾ ਵਿੱਚ ਪੈ ਜਾਂਦੇ ਜੀ, ਸਾਡੇ ਤੇ ਪਤਾ ਨਹੀਂ ਕਿੰਨਾ ਕਿੰਨਾ ਬੈਂਕਾਂ 'ਚ ਪੈਸਾ ਪਿਆ ਜਾਂ ਕਿੰਨੀਆਂ ਜ਼ਮੀਨਾਂ ਜਾਇਦਾਦਾਂ, ਕਿੰਨਾ ਕੁਝ। ਸਾਡੇ ਤੇ ਘਰਾਂ ਦੇ ਅੰਦਰ ਵੀ ਵੇਖੋ, ਆਪਾਂ ਸਾਲ ਸਾਲ ਦਾ ਇਕੱਠਾ ਰਾਸ਼ਨ ਪਾ ਲੈਂਦੇ ਹਾਂ, ਕਈ ਮਹੀਨੇ ਦਾ ਪਾ ਲੈਂਦੇ ਨੇ, ਕਈ ਕਹਿੰਦੇ ਕੋਈ ਗੱਲ ਨਹੀਂ ਸਵੇਰੇ ਜਾ ਕੇ ਲੈ ਆਵਾਂਗੇ। ਪਰ ਗੁਰੂ ਨਾਨਕ ਪਿਤਾ ਜੀ ਪਤਾ ਕੀ ਕਹਿੰਦੇ? ਕਹਿੰਦੇ ਭਲਿਓ ਕਦੀ ਪੰਛੀਆਂ ਦੇ ਆਲਣਿਆਂ ਤੇ ਵੇਖਿਓ, ਸਵੇਰ ਦੇ ਲਈ ਕੁਝ ਨਹੀਂ ਜੇ ਹੈਗਾ। ਐਂ ਤੇ ਵੇਖੋ ਜਿਸ ਤਰ੍ਹਾਂ ਸਵੇਰ ਦੀ ਬਾਰਿਸ਼ ਪੈਂਦੀ ਨਾ ਜੀ, ਆਪਣੇ ਘਰਾਂ ਅੰਦਰ ਬੈਠੇ ਆ, ਆ ਪੰਛੀ ਕਿੱਥੇ ਬੈਠੇ ਆ ਜੀ? ਦਰਖਤਾਂ ਤੇ ਬੈਠੇ ਨੇ ਜੀ। ਵੇਖੋ ਬਾਰਿਸ਼ ਪਈ ਜਾਂਦੇ, ਭਿੱਜੀ ਜਾਂਦੇ ਨੇ, ਉਹ ਕਿੱਥੇ ਜਾਣ? ਵੇਖੋ ਦਾਤਾ ਜੀ ਦੇ ਬਚਨ, ਪਰਿੰਦੇ ਨਾ ਗਿਰਹ ਜਰ। ਕਹਿੰਦੇ ਪੰਛੀਆਂ ਦੇ ਆਲਣਿਆਂ ਦੇ ਵਿੱਚ ਕੋਈ ਪੈਸਾ ਨਹੀਂ ਜੇ ਵੀ ਸਵੇਰੇ ਜਾ ਕੇ ਤੇ ਕੋਈ ਖਰੀਦ ਲਿਆਵਣਗੇ। ਪਰਿੰਦੇ ਨਾ ਗਿਰਹ ਜਰ, ਦਰਖਤ ਆਬ ਆਸ ਕਰ। ਕਹਿੰਦੇ ਇੱਕ ਦਰਖਤਾਂ ਦੀ ਆਸ ਰੱਖੀ ਜੇ ਤੇ ਇੱਕ ਪਾਣੀ ਦੀ ਆਸ ਰੱਖਦੇ ਜੇ, ਪਰ ਫਿਰ ਵੀ ਪਤਾ ਕੀ ਕਹਿੰਦੇ ਰਹਿੰਦੇ ਜੀ? ਦੇਹੰਦ ਸੂਈ ਏਕ ਤੂਈ ਏਕ ਤੂਈ। ਪਰਮਾਤਮਾ ਇੱਕ ਤੂੰ ਹੀ ਤੂੰ ਹੈ, ਤੂੰ ਹੀ ਤੂੰ ਹੈ। ਉਹਦਾ ਨਾਮ ਜਪਦੇ ਜੀ ਜਿੰਨੇ ਵੀ ਨੇ ਜੀਵ ਜੰਤੂ। ਇਹ ਮਨੁੱਖ ਹੀ ਹੈ ਚੁਰਾਸੀ ਦਾ ਸਰਦਾਰ ਹੈ। ਕਹਿੰਦਾ ਮੈਂ ਕਿਉਂ ਨਾਮ ਜਪਾਂ ਜੀ, ਦਿੱਤਾ ਕੀ ਮੈਨੂੰ ਰੱਬ ਨੇ, ਸਭ ਕੁਝ ਜੇ ਦਿੱਤਾ ਤੇ ਕਹਿੰਦਾ ਮੈਨੂੰ ਦਿੱਤਾ ਕੀ ਨਹੀਂ, ਮੈਂ ਕਾਹਦੇ ਲਈ ਉਹਦਾ ਨਾਮ ਜਪਾਂ ਜੀ। ਜਿੰਨੇ ਜੀਵ ਜੰਤੂ ਨੇ ਉਹਦਾ ਨਾਮ ਜਪਦੇ ਨੇ ਜੀ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਕਹਿੰਦੇ ਭਲਿਓ ਕੀ ਮੱਛੀਆਂ ਤੇ ਕੀ ਹਿਰਣ ਤੇ ਕੀ ਪੰਛੀ, ਸਾਰੇ ਉਹਦਾ ਨਾਮ ਜਪਦੇ ਜੀ। ਓਏ ਤੁਸੀਂ ਵੀ ਉਹਦਾ ਨਾਮ ਜਪਿਆ ਕਰੋ। ਸਭਨਾ ਕਰਤੇ ਤੇਰੀ ਟੇਕਾ ਜੀ।